ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਜਿੱਥੇ ਸੂਬੇ ਦੇ ਵਿੱਚ ਵੱਡੇ ਪੱਧਰ ਤੇ ਆਜ਼ਾਦੀ ਦਿਵਸ ਦੇ ਮੌਕੇ ਪ੍ਰਸ਼ਾਸਨ ਵੱਲੋਂ ਆਜ਼ਾਦੀ ਦਿਵਸ ਮਨਾਇਆ ਗਿਆ, ਉੱਥੇ ਹੀ ਕਈ ਇਲਾਕੇ ਅਜਿਹੇ ਹਨ ਜੋ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹਨ। ਉਹਨਾਂ ਦੀ ਸਾਰ ਲੈਣ ਦੇ ਲਈ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੋਲ ਸਮਾਂ ਨਹੀਂ ਹੈ। ਗੱਲ ਕੀਤੀ ਜਾਵੇ ਤਾਂ ਸ਼੍ਰੀ ਕੀਰਤਪੁਰ ਸਾਹਿਬ ਦੇ ਵਾਰਡ ਨੰਬਰ 6 ਦੀ, ਜਿੱਥੇ ਕਿ ਕਈ ਸਾਲਾਂ ਤੋਂ ਬਸਤੀ ਦੇ ਵਿੱਚ ਪਾਣੀ ਭਰ ਜਾਣ ਦੇ ਨਾਲ ਲੋਕਾਂ ਦਾ ਜੀਵਨ ਪੱਧਰ ਹੇਠਾਂ ਡਿੱਗਿਆ ਹੋਇਆ ਹੈ। ਉੱਥੇ ਹੀ ਅਧਿਕਾਰੀ ਕੇਵਲ ਦੌਰਾ ਕਰਕੇ ਚਲੇ ਜਾਂਦੇ ਹਨ। ਉਹਨਾਂ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਆਜ਼ਾਦੀ ਦੇ ਕਈ ਵਰ੍ਹਿਆਂ ਤੋਂ ਬਾਅਦ ਵੀ ਗੁਲਾਮੀ ਭਰੀ ਜ਼ਿੰਦਗੀ ਜਿਉ ਰਹੇ ਹਾਂ। ਸਾਡੇ ਲਈ ਆਜ਼ਾਦੀ ਦਾ ਦਿਹਾੜਾ ਕੋਈ ਮਤਲਬ ਨਹੀਂ ਰੱਖਦਾ, ਕਿਉਂਕਿ ਸਾਡਾ ਜੀਵਨ ਜਾਨਵਰਾਂ ਦੇ ਵਾਂਗ ਗੁਜ਼ਰ ਰਿਹਾ ਹੈ। ਬਸਤੀ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਪੱਕੀਆਂ ਵੋਟਾਂ, ਆਧਾਰ ਕਾਰਡ, ਰਾਸ਼ਨ ਕਾਰਡ ਬਣੇ ਹੋਏ ਹਨ, ਕਈ ਪੀੜ੍ਹੀਆਂ ਤੋਂ ਇੱਥੇ ਰਹਿ ਰਹੇ ਹਨ। ਵੋਟਾਂ ਦੇ ਸਮੇਂ ਉਹਨਾਂ ਨੂੰ ਵੱਡੇ ਵੱਡੇ ਦਾਅਵੇ ਕਰਕੇ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਨੂੰ ਆਸਾਨ ਬਣਾਉਣ ਦੇ ਮਕਸਦ ਦੇ ਨਾਲ ਸਰਕਾਰ ਵੱਡੇ ਪੱਧਰ ਤੇ ਕੰਮ ਕਰੇਗੀ, ਪਰ ਜ਼ਮੀਨੀ ਹਕੀਕਤ ਇਹ ਹੈ ਕਿ ਵੋਟਾਂ ਗੁਜ਼ਰ ਜਾਣ ਤੋਂ ਬਾਅਦ ਮੁੜ ਉਹ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋ ਜਾਂਦੇ ਹਨ। ਹਾਲਾਤ ਇਹ ਹਨ ਕਿ ਬਾਰਿਸ਼ ਪੈਣ ਤੋਂ ਬਾਅਦ ਉਹਨਾਂ ਦੇ ਘਰਾਂ ਦੇ ਵਿੱਚ ਗੋਡੇ-ਗੋਡੇ ਪਾਣੀ ਵੜ ਜਾਂਦਾ ਹੈ, ਜਿਸ ਦੀ ਨਿਕਾਸੀ ਨਹੀਂ ਹੋ ਪਾਉਂਦੀ ਹੈ ਅਤੇ ਉਹ ਪਾਣੀ ਹੌਲੀ-ਹੌਲੀ ਗੰਦਗੀ ਜਮ੍ਹਾਂ ਕਰ ਦਿੰਦਾ ਹੈ। ਉਹਨਾਂ ਦੀਆਂ ਟਾਇਲਟਾਂ ਅਤੇ ਉਹਨਾਂ ਦੇ ਕਮਰਿਆਂ ਦੇ ਵਿੱਚ ਪਾਣੀ ਭਰਨ ਦੇ ਨਾਲ ਉਹਨਾਂ ਦੇ ਘਰਾਂ ਦੇ ਵਿੱਚ ਰਹਿਣਾ ਮੁਸ਼ਕਿਲ ਹੋ ਗਿਆ ਹੈ। ਪਾਣੀ ਦੇ ਨਾਲ ਗੰਦਗੀ ਫੈਲ ਰਹੀ ਹੈ, ਗੰਦਗੀ ਦੇ ਨਾਲ ਬਿਮਾਰੀਆਂ ਫੈਲ ਰਹੀਆਂ ਹਨ। ਛੋਟੇ-ਛੋਟੇ ਬੱਚੇ ਜੋ ਸਕੂਲ ਜਾਂਦੇ ਹਨ, ਉਹਨਾਂ ਦੀਆਂ ਕਾਪੀਆਂ ਕਿਤਾਬਾਂ ਖਰਾਬ ਹੋ ਗਈਆਂ ਹਨ। ਰੋਟੀ ਪਾਣੀ ਦੇ ਲਈ ਸਾਰੇ ਘਰ ਵਾਸੀਆਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਗੰਦਗੀ ਦੇ ਨਾਲ ਮੱਛਰ, ਜ਼ਹਿਰੀਲੇ ਜੀਵ ਘਰਾਂ ਦੇ ਵਿੱਚ ਆ ਰਹੇ ਹਨ, ਜਿਸ ਨਾਲ ਡਰ ਦਾ ਮਾਹੌਲ ਬਣਿਆ ਹੋਇਆ ਹੈ। ਹੈਰਾਨੀਜਨਕ ਗੱਲ ਇਹ ਹੈ ਕਿ ਬਾਰ-ਬਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਬਸਤੀ ਦਾ ਕੋਈ ਪੱਕਾ ਹੱਲ ਨਹੀਂ ਹੋ ਪਾ ਰਿਹਾ। ਪਾਣੀ ਦੀ ਨਿਕਾਸੀ ਨਹੀਂ ਹੋਣ ਦੇ ਕਾਰਨ ਬਸਤੀ ਡੁੱਬੀ ਹੋਈ ਹੈ। ਇਸ ਸਬੰਧ ਦੇ ਵਿੱਚ ਨਗਰ ਪੰਚਾਇਤ ਕੀਰਤਪੁਰ ਸਾਹਿਬ ਦੇ ਅਧਿਕਾਰੀਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੋਈ ਠੋਸ ਜਵਾਬ ਨਹੀਂ ਮਿਲਿਆ। ਜਦੋਂ ਇਸ ਸਬੰਧ ਦੇ ਵਿੱਚ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਹੌਲੀ-ਹੌਲੀ ਪਾਣੀ ਆਪਣੇ ਆਪ ਨਿਕਲ ਜਾਵੇਗਾ। ਉੱਥੇ ਨਿਕਾਸੀ ਦੇ ਲਈ ਜੇਸੀਬੀ ਲਗਾਉਣ ਦੀ ਜ਼ਰੂਰਤ ਹੈ, ਜੋ ਕਿ ਨਗਰ ਪੰਚਾਇਤ ਕੋਲ ਨਹੀਂ ਹੈ। ਲੇਕਿਨ ਹੈਰਾਨੀਜਨਕ ਗੱਲ ਇਹ ਹੈ ਕਿ ਜੇਕਰ ਸੰਬੰਧਿਤ ਅਧਿਕਾਰੀ ਇਹਨਾਂ ਲੋਕਾਂ ਦੀ ਸਾਰ ਨਹੀਂ ਲੈਣਗੇ ਤਾਂ ਇਹ ਲੋਕ ਕਿਵੇਂ ਆਪਣਾ ਜੀਵਨ ਬਸਰ ਕਰਨਗੇ? ਉੱਥੇ ਹੀ ਡਿਪਟੀ ਕਮਿਸ਼ਨਰ rupnagar ਵਰਜੀਤ ਵਾਲੀਆ ਦਾ ਕਹਿਣਾ ਹੈ ਕਿ ਉਹ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕਰਕੇ ਸਮੱਸਿਆ ਦਾ ਹੱਲ ਕਰਵਾਉਣਗੇ। ਸ਼੍ਰੀ ਕੀਰਤਪੁਰ ਸਾਹਿਬ ਤੋਂ Punjab TV Prime ਦੇ ਲਈ ਮਨੀਸ਼ ਫਰਵਾਹਾ ਦੀ ਰਿਪੋਰਟ।
ਕੀਰਤਪੁਰ ਸਾਹਿਬ ਤੇ ਜਾਣੀ ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਦਾ, ਬਾਥਰੂਮ ਲੈਟਰੀਨ ਦੇ ਵਿੱਚ ਵੀ ਪਾਣੀ ਵੜਿਆ ਦਾ ਹੈ। ਸੱਪ ਕੀੜੇ ਦਾ ਵੀ ਡਰ ਰਹਿੰਦਾ ਹੈਗਾ। ਛੋਟੇ ਛੋਟੇ ਬੱਚੇ ਕਿਸੇ ਪਾਸੇ ਨਿਕਲ ਨਹੀਂ ਸਕਦੇ, ਬੁਰਾ ਹਾਲ ਹੈ ਸਾਡਾ। ਨਿਆਣੇ ਨਹੀਂ ਕਿਸੇ ਪਾਸੇ ਜਾ ਸਕਦੇ, ਸਿਆਣੇ ਨਹੀਂ ਕਿਸੇ ਪਾਸੇ ਜਾ ਸਕਦੇ, ਰੋਟੀ ਨਹੀਂ ਬਣਾ ਸਕਦੇ ਕਿਸੇ ਪਾਸੇ। ਪਾਣੀ ਦਾ ਸਾਧਨ ਨਹੀਂ, ਪਾਣੀ ਸਾਰਾ ਘਰਾਂ 'ਚ ਵੜਿਆ ਦਾ ਹੈਗਾ, ਨਿਕਲਣ ਨੂੰ ਰਸਤਾ ਹੈ ਨਹੀਂ। ਕਰਨਾ ਵੀ ਕੀ ਹੈ, ਛੋਟੇ ਛੋਟੇ ਬੱਚੇ ਅੰਦਰ 'ਚ ਬੈਠੇ ਗੇ। ਬਸ ਬੁਰਾ ਹਾਲ ਹੈ ਜੀ, ਜ਼ਿੰਦਗੀ ਤਾਂ ਜਮਾਂ ਹੀ ਬੇਕਾਰ ਹੈ ਜ਼ਿੰਦਗੀ ਦੇ ਵਿੱਚ। ਇਹ ਤਾਂ ਮਾੜਾ ਮੋਟਾ ਪਾਣੀ ਤੇ ਵੀ ਸੱਜੇ ਮਾੜੀ ਮੋਟੀ ਸਮੱਸਿਆ ਸੀ, ਪਾਣੀ ਤੇ ਵੀ ਜ਼ਿਆਦਾ ਬੁਰਾ ਹਾਲ ਹੈ ਸਾਡਾ।
ਬਿਲਕੁਲ ਬੁਰਾ ਹਾਲ ਜੀ। ਜਦ ਪਾਣੀ ਆ ਜਾਂਦਾ ਫੇਰ ਤਾਂ ਪਾਣੀ ਜਮਾਂ ਹੀ ਗੰਦਾ ਆ ਜਾਂਦਾ, ਬੁਰਾ ਹਾਲ ਹੋ ਜਾਂਦਾ ਪਾਣੀ ਦਾ। ਤਾਂ ਸਾਡੇ 'ਚ ਕੋਈ ਸਾਧਨ ਨਹੀਂ ਬਣਦਾ ਪਾਣੀ ਦਾ, ਪਾਣੀ ਨਿਕਲਣ ਨੂੰ ਰਸਤਾ ਨਹੀਂ ਹੈਗਾ। ਗੰਦਗੀ ਦੀ ਪੂਰੀ ਪਾਣੀ ਦੀ ਖੁਸ਼ਬੂ ਮਾਰਦੀ ਏ, ਬੁਰਾ ਹਾਲ ਏ। ਪਾਣੀ ਖੱਡ ਦਾ ਪਾਣੀ, ਚੋਈ ਦਾ ਪਾਣੀ ਆ ਕੇ ਘਰਾਂ 'ਚ ਵੜ ਜਾਂਦਾ, ਬੁਰਾ ਹਾਲ ਏ।
ਨਾਮ ਰੀਟਾ ਹੈ ਜੀ। ਅਸੀਂ ਕੀਰਤਪੁਰ ਸਾਹਿਬ, ਪਤਾਲਪੁਰੀ ਸਾਹਿਬ ਰਹਿੰਦੇ ਆ। ਸਾਡਾ ਇੱਥੇ ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਜੀ ਪਾਣੀ ਤੋਂ, ਰੋਟੀ ਤੋਂ, ਸਭ ਚੀਜ਼ ਤੋਂ ਅੰਤਾਕਾਰ ਹੋਏ ਪਏ ਆ। ਸਾਡੇ ਬੱਚਿਆਂ ਨੂੰ ਬੜੀ ਪ੍ਰੋਬਲਮ ਹੈ, ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ। ਸਾਡੇ ਘਰ ਦੇ ਵਿੱਚ ਰੋਟੀ ਨਹੀਂ ਪੱਕਦੀ ਹੈਗੀ। ਸਾਡੇ ਇੰਨੇ ਕੁ ਬੁਰੀ ਹਾਲਤ ਹੈ ਵੀ ਸਾਨੂੰ ਕਿਸੇ ਵੀ ਚੀਜ਼ ਦੀ ਸਹੂਲਤ ਨਹੀਂ ਇੱਥੇ ਹੈਗੀ। ਸਾਡੇ ਕੋਲ ਕੋਈ ਨਹੀਂ ਆਇਆ ਜੀ ਹੈਗਾ। ਸਾਡੇ ਨੇ ਕਿਸੇ ਨੇ ਆ ਕੇ ਸਾਡੀ ਦਿੱਕਤ ਨਹੀਂ ਦੇਖੀ, ਸਾਡੀ ਮਜਬੂਰੀ ਨਹੀਂ ਦੇਖੀ, ਪੁੱਛਿਆ ਤੱਕ ਨਹੀਂ ਹੈਗਾ ਵੀ ਤੁਹਾਡੇ ਘਰ 'ਚ ਰੋਟੀ ਪੱਕ ਰਹੀ ਹੈ ਕਿ ਨਹੀਂ ਪੱਕ। ਸਾਨੂੰ ਇੰਨੀ ਕੁ ਬਾਥਰੂਮ ਦੀ ਦਿੱਕਤ ਹੈ, ਰੋਟੀ ਦੀ ਦਿੱਕਤ ਹੈ, ਹਰ ਇੱਕ ਚੀਜ਼। ਸਾਡੇ ਬੱਚੇ ਸਕੂਲ ਨਾ ਜਾ ਰਹੇ ਜੀ, ਇੰਨੀ ਸਾਨੂੰ ਪਾਣੀ ਦੀ ਪ੍ਰੋਬਲਮ ਹੈ। ਸਾਡੇ ਹਾਲਾਤ ਦੇਖੋ ਵੀ ਕਿਆ ਸਾਡੇ ਹਾਲਾਤ ਬਣੀ ਪਈ ਹੈ। ਸਾਡੇ ਬੱਚੇ ਨੂੰ ਬੜੀ ਪਰੇਸ਼ਾਨੀ ਹੈ, ਸਾਨੂੰ ਬੜੀ ਪਰੇਸ਼ਾਨੀ ਹੈ। ਸਾਡੀ ਮੰਗ ਹੈ ਜੀ, ਦੇਖੋ ਹੁਣ ਸਾਡੇ ਹਾਲਾਤ ਦੇਖੋ, ਹਾਲਾਤ ਦੇ ਨਾਲ ਹੀ ਸਾਡੀ ਮੰਗ ਹੈ। ਜੋ ਸਾਡੇ ਹਾਲਾਤ ਕੇ ਸਾਨੂੰ ਉਸ ਮੰਗ ਦੇ ਨਾਲ ਸਾਡੇ ਹਾਲਾਤ ਹੋਣੇ ਚਾਹੀਦੇ ਗੇ। ਸਾਡੇ ਇੱਥੇ ਗਲੀਆਂ ਨੇ ਪੱਕੀਆਂ ਹੈਗੀਆਂ, ਸਾਨੂੰ ਕਿਸੇ ਵੀ ਚੀਜ਼ ਦੀ ਸਹੂਲਤ ਨਹੀਂ ਇੱਥੇ ਬਣੀ ਹੋਈ।
ਨਾਮ ਵਿਸ਼ਾਲ ਹੈ, ਮੈਂ ਸੱਤਵੀਂ ਕਲਾਸ 'ਚ ਪੜ੍ਹਦਾ।
ਅੱਛਾ, ਜਦ ਪਾਣੀ ਆ ਜਾਂਦਾ ਫਿਰ ਕਿਆ ਮੁਸੀਬਤ ਆਉਂਦੀ?
ਫਿਰ ਜਦ ਪਾਣੀ ਆ ਜਾਂਦਾ ਜੀ, ਫਿਰ ਜਾ ਵੀ ਨਹੀਂ ਹੁੰਦਾ ਜੀ ਸਕੂਲ ਵੀ, ਸਕੂਲ ਤੇ ਵੀ ਛੁੱਟੀ ਵੱਜ ਜਾਂਦੀ।
ਕਿੰਨਾ ਪਾਣੀ ਆ ਜਾਂਦਾ?
ਪਾਣੀ ਇੰਨਾ ਇੰਨਾ ਆ ਜਾਂਦਾ ਜੀ, ਬਹੁਤ ਜ਼ਿਆਦਾ ਪਾਣੀ ਆ ਜਾਂਦਾ।
ਕਦੋਂ ਛੁੱਟੀ ਹੋਈ ਹੈ ਤੇਰੀ?
ਮੇਰੀ ਪਰਸੋਂ ਛੁੱਟੀ ਹੋਈ ਥੀ, ਇਹ 3 ਦਿਨ ਦੀ ਛੁੱਟੀਆਂ ਥੀ ਪਰ ਪਰਸੋਂ ਛੁੱਟੀ ਹੋਈ ਮੇਰੀ ਵਿੱਚ।
ਪੜ੍ਹਾਈ ਨੂੰ ਕੋਈ ਦਿੱਕਤ ਆਉਂਦੀ ਹੈ?
ਨਹੀਂ, ਪੜ੍ਹਾਈ ਨੂੰ ਤਾਂ। ਹਾਂ, ਕਿਤਾਬਾਂ ਕਾਪੀਆਂ ਵੀ ਭਿੱਜ ਜਾਂਦੀਆਂ, ਬੈਗ ਵੀ ਭਿੱਜ ਜਾਂਦਾ।
ਵਰਦੀ ਜਦੋਂ
ਹੂੰ, ਹਾਂ, ਵਰਦੀਆਂ ਵੀ ਖਰਾਬ ਹੋ ਜਾਂਦੀਆਂ।
ਕਾਰਨ?
ਹੁਣ ਮੈਂ ਤਾਂ ਇਹੀ ਕਹਿ ਸਕਦਾ, ਸਰਕਾਰ ਇੱਧਰ ਤੇ ਪੁਲ ਹੀ ਕਰ ਸਕਦੇ ਬਸ, ਸਾਡੀ ਖੱਡ ਜਿਹੜੀ ਆ ਜਾਂਦੀ ਭਰ ਕੇ ਪਾਣੀ।